ਪੰਜਾਬ ਸਰਕਾਰ ਦੇ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਦੀ ਨੀਤੀ ਦਿਖਾਉਂਦਿਆਂ ਕੰਮਕਾਜ ਛੱਡ ਕੇ ਬੈਠੇ ਤਹਿਸੀਲਦਾਰਾਂ ਦੇ ਖਿਲਾਫ ਵੱਡੀ ਕਾਰਵਾਈ ਨੂੰ ਅਮਲੀ ਜਾਮਾ ਪਹਿਨਾਏ ਜਾਣ ਦਾ ਪਰਾਵਾਦਨ ਮੁਕੰਮਲ ਕੀਤੇ ਜਾਣ ਤੋਂ ਬਾਅਦ sri muktsar sahib ਦੇ ਵਿੱਚ ਪੰਜਾਬ ਦੇ ਸਭ ਤੋਂ ਵੱਧ ਤਹਿਸੀਲਦਾਰ ਨੂੰ ਸਸਪੈਂਡ ਕੀਤਾ ਗਿਆ। ਇਸ ਤੋਂ ਬਾਅਦ ਕਾਨੂੰਗੋ ਵਿੱਚ ਅਤੇ ਸੀਨੀਅਰ ਸਹਾਇਕਾਂ ਦੇ ਵੱਲੋਂ ਜ਼ਿਲ੍ਹੇ ਦੀਆਂ 6 ਤਹਿਸੀਲਾਂ ਵਿੱਚ ਰਜਿਸਟਰੀਆਂ ਦਾ ਕੰਮ ਲਗਾਤਾਰ ਜਾਰੀ ਰੱਖਿਆ ਹੋਇਆ ਤੇ ਲੋਕ ਵੀ ਬਿਨਾਂ ਦੇਰੀ ਤੋਂ ਆਪਣਾ ਕੰਮ ਨਿਪਟਵਾ ਰਹੇ ਨੇ।
ਪੰਜਾਬ ਸਰਕਾਰ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਹੋਇਆਂ ਤਹਿਸੀਲਦਾਰ ਸਾਹਿਬਾਨਾਂ ਨੂੰ ਜਿੱਥੇ ਸਸਪੈਂਡ ਕਰ ਦਿੱਤਾ ਗਿਆ ਹੈ, ਇਸ ਅੰਕੜੇ ਦੇ ਵਿੱਚ ਪੰਜਾਬ ਦੇ ਵਿੱਚ ਜੇਕਰ ਝਾਤ ਮਾਰੀਏ ਤਾਂ sri muktsar sahib ਦਾ ਇਹ ਅੰਕੜਾ ਸਭ ਤੋਂ ਵੱਡਾ ਹੈ। sri muktsar sahib ਜ਼ਿਲ੍ਹੇ ਦੀਆਂ 6 ਤਹਿਸੀਲਾਂ ਅਤੇ ਸਬ ਤਹਿਸੀਲਾਂ ਵਿੱਚ ਰਜਿਸਟਰੀਆਂ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਕਾਨੂੰਨਗੋਸ ਅਤੇ ਸੀਨੀਅਰ ਸਹਾਇਕਾਂ ਦੇ ਹਵਾਲੇ ਕੀਤੀ ਗਈ ਹੈ। ਤੇ sri muktsar sahib ਦੇ ਤਹਿਸੀਲਦਾਰ ਦਫ਼ਤਰ ਦੀਆਂ ਤਸਵੀਰਾਂ ਦਿਖਾਵਾਂਗੇ, ਇਸ ਤੋਂ ਬਾਅਦ ਅੰਦਰ ਦਿਖਾਵਾਂਗੇ ਜਿਸ ਜਗ੍ਹਾ ਤੇ ਕਾਨੂੰਗੋ ਦੇ ਵੱਲੋਂ ਰਜਿਸਟਰੀਆਂ ਦਾ ਕੰਮ ਹੈ ਜਿਹੜਾ ਕੀਤਾ ਜਾ ਰਿਹਾ। ਕਾਨੂੰਗੋ ਸਾਹਿਬ, ਸਿਰਫ 1 ਮਿੰਟ ਲਵਾਂਗੇ ਤੁਹਾਡਾ, ਜ਼ਿਆਦਾ ਨਹੀਂ।
ਨਹੀਂ, ਹੁਣ ਤਾਂ ਤਹਿਸੀਲਦਾਰ ਸਾਹਿਬ ਬਣ ਗਏ ਜੀ।
ਸਤਿ ਸ਼੍ਰੀ ਅਕਾਲ ਜੀ। ਅੱਛਾ ਸਰ, ਅੱਜ ਫਸਟ ਟਾਈਮ ਹੀ ਬੈਠੇ ਹੋ ਰਜਿਸਟਰੀਆਂ ਲਈ?
ਹਾਂਜੀ, ਫਸਟ ਟਾਈਮ ਹੀ। ਮੇਰਾ ਲੌਗਇਨ ਨਹੀਂ ਤਿਆਰ ਹੋਇਆ ਸੀ ਕੱਲ, ਉਹ ਅੱਜ ਤਿਆਰ ਹੋ ਕੇ ਆਇਆ ਤੇ ਇਸ ਕਰਕੇ ਅਸੀਂ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਕਰ ਦਿੱਤਾ ਜੀ।
ਜੀ। ਸਰ, ਪਬਲਿਕ ਕਾਫੀ ਪਰੇਸ਼ਾਨ ਸੀਗੀ ਬੀਤੇ ਦਿਨਾਂ ਤੋਂ, ਅੱਜ ਕੀ ਐਫਰਟ ਰਹੂਗੀ ਲੋਕਾਂ ਵਾਸਤੇ?
ਪਬਲਿਕ ਦਾ ਜ਼ੀਰੋ ਟੋਲਰੈਂਸ ਤੇ 100% ਕੰਮ ਹੋਊਗਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ, ਨਾ ਹੀ ਕੋਈ ਖੱਜਲ ਖੁਆਰੀ ਹੋਊਗੀ ਜੀ।
ਜੀ, ਇਸ ਵਾਰ ਜਿਹੜੀ ਪਬਲਿਕ ਖੜੀ ਹੈ ਰਜਿਸਟਰੀਆਂ ਕਰਾਉਣੀ ਆਈ ਹੈ ਕਿ ਵੈਸੇ ਆਏ?
ਹਾਂਜੀ, ਬਿਲਕੁਲ ਬਿਲਕੁਲ, ਰਜਿਸਟਰੀਆਂ ਕਰਾਉਣ ਵਾਸਤੇ ਆਏ।
ਠੀਕ ਹੈ ਜੀ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੈਂ ਨੰਬਰਦਾਰ ਹਾਂ sri muktsar sahib ਦੇ ਜੀ, ਹਰਿੰਦਰ ਢੋਸੀਵਾਲ ਮੇਰਾ ਨਾਂ ਜੀ।
ਸਰ, ਜਿਵੇਂ ਲੋਕਾਂ ਨੂੰ ਅੱਗੇ ਸਮੱਸਿਆ ਆਉਂਦੀ ਸੀ, ਲੱਗਦਾ ਕੁਛ ਅੱਜ ਰਿਲੈਕਸ ਹੋਈ ਹੈ ਸਰਕਾਰ ਦੇ ਫੈਸਲੇ ਦਾ, ਕੁਛ ਲੱਗਦਾ ਪੋਜ਼ਿਟਿਵ ਰਿਜ਼ਲਟ ਮਿਲਿਆ ਜੀ?
ਹਾਂਜੀ, ਬਹੁਤ ਵਧੀਆ ਹੋਇਆ ਜੀ, ਤੇ ਆਪਣੇ ਜਿਹੜੇ ਨਵੇਂ ਤਹਿਸੀਲਦਾਰ ਸਾਹਿਬ ਆ, ਇਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ ਜੀ।
ਸੈਟੀਸਫਾਈ ਹੋ ਤੁਸੀਂ?
ਹਾਂਜੀ, ਸਾਰੇ ਵਧੀਆ ਜੀ।
ਜੀ ਬਿਲਕੁਲ। ਇਸ ਤੋਂ ਬਾਅਦ ਬਾਹਰ ਜਾ ਕੇ ਤੁਹਾਡੀ ਪਬਲਿਕ ਨਾਲ ਵੀ ਅਸੀਂ ਗੱਲਬਾਤ ਕਰਾਵਾਂਗੇ ਕਿ ਲੋਕਾਂ ਦਾ ਕੀ ਕਹਿਣਾ ਹੈ। ਸਰਕਾਰ ਨੇ ਇੱਕ ਵੱਡਾ ਫੈਸਲਾ ਲੈ ਲਿਆ ਹੈ ਤਹਿਸੀਲਦਾਰਾਂ ਨੂੰ ਮੁਅੱਤਲ ਕਰਕੇ। ਸਤਿ ਸ਼੍ਰੀ ਅਕਾਲ ਬਾਈ ਜੀ। ਬ੍ਰਦਰ, ਕਿਹੜੀ ਜਗ੍ਹਾ ਤੋਂ ਆਏ ਜੋ?
ਚੱਕ ਦੂਏ ਵਾਲੇ ਤੋਂ ਜੀ।
ਕਿਸ ਕੰਮ ਲਈ ਆਏ ਜੀ?
ਰਜਿਸਟਰੀ ਕਰਾਉਣੀ ਹੈ।
ਵੀਰੇ, ਕਿੰਨਵਾਂ ਗੇੜਾ ਅੱਜ? ਇਸ ਤੋਂ ਪਹਿਲਾਂ ਰਜਿਸਟਰੀ ਕਰਾਉਣ ਲਈ ਆਏ ਹੋ ਇਸੇ ਰਜਿਸਟਰੀ ਵਾਸਤੇ ਕਦੇ?
ਅੱਜ ਨਹੀਂ।
ਜਦੋਂ ਹੁਣ ਅੱਜ ਆਏ ਆ, ਇੱਥੇ ਅਫਸਰ ਮਿਲ ਗਏ ਕਿ ਖਾਲੀ ਪਏ ਸੀ?
ਨਹੀਂ, ਅਫਸਰ ਤਾਂ ਹੈਗੇ ਆ ਜੀ।
ਕੀ ਲੱਗਦਾ ਹੋ ਜੂਗੀ ਰਜਿਸਟਰੀ ਕਿ ਮਿੱਠੀਆਂ ਗੋਲੀਆਂ ਹੀ?
ਉਮੀਦ ਤਾਂ ਹੈ, ਬਾਕੀ।
ਉਮੀਦ ਹੈਗੀ ਆ।
ਹਾਂਜੀ।
ਵੈਸੇ ਕੰਮ ਕਰਦੇ ਆ ਅਫਸਰ, ਬੈਠੇ ਆ ਕੁਰਸੀਆਂ ਤੇ?
ਬੈਠੇ ਆ ਜੀ।
ਜੀ ਬਿਲਕੁਲ, ਲੋਕ ਵੀ ਹੈ ਜਿਹੜੇ ਕਾਫੀ ਹੱਦ ਤੱਕ ਸੰਤੁਸ਼ਟ ਹੈ ਜਿਹੜੇ ਨਜ਼ਰ ਆ ਰਹੇ ਹੈ, ਕਿਉਂਕਿ ਪ੍ਰੋਫੈਸ਼ਨਲ ਤਹਿਸੀਲਦਾਰਾਂ ਨੂੰ ਇਹਨਾਂ ਦਫ਼ਤਰਾਂ ਦੇ ਵਿੱਚੋਂ ਪਾਸੇ ਕਰਕੇ ਜਿਹੜੇ ਲੋਕਾਂ ਕੋਲ ਐਕਸਪੀਰੀਅੰਸ ਨਹੀਂ ਹੈ, ਤਹਿਸੀਲਦਾਰ ਤੋਂ ਹੇਠਲੀਆਂ ਕੁਰਸੀਆਂ, ਕਾਨੂੰਨ ਗੋਸ ਦੀਆਂ ਕੁਰਸੀਆਂ ਤੇ ਜੋ ਲੋਕ ਆਪਣੀਆਂ ਸੇਵਾਵਾਂ ਨਿਭਾਉਂਦੇ ਸਨ, ਉਹਨਾਂ ਨੂੰ ਅੱਜ ਜਿਹੜਾ ਪੰਜਾਬ ਸਰਕਾਰ ਨੇ ਇਹ ਮੌਕਾ ਪ੍ਰੋਵਾਈਡ ਕਰਵਾਇਆ ਹੈ। ਦੇਖਣਾ ਹੋਵੇਗਾ ਕਿ ਸਰਕਾਰ ਦੇ ਇਸ ਫੈਸਲੇ ਦੇ ਨਤੀਜੇ ਕਿਹੋ ਜਿਹੇ ਨਿਕਲਣਗੇ, ਪਰ ਇਹ ਦੱਸ ਦਈਏ ਕਿ ਸਰਕਾਰ ਦਾ ਇਹ ਫੈਸਲਾ ਕਿਤੇ ਨਾ ਕਿਤੇ ਅੱਜ ਸ਼ੁਰੂਆਤੀ ਰਾਹਤ ਜ਼ਰੂਰ ਪ੍ਰਦਾਨ ਕਰ ਰਿਹਾ ਹੈ, ਕਿਉਂਕਿ ਇਸ ਵੇਲੇ ਤੱਕ ਤਹਿਸੀਲਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਸਨ ਤੇ ਅੱਜ ਅਧਿਕਾਰੀਆਂ ਵੱਲੋਂ ਤੇਜ਼ ਤਰਾਰੀ ਨਾਲ ਕੰਮ ਕੀਤਾ ਵੀ ਜਾ ਰਿਹਾ ਹੈ। ਤੇ ਲੋਕਾਂ ਨੂੰ ਆਸ ਕਰਦੇ ਹਾਂ ਕਿ ਸਰਕਾਰ ਅਜਿਹੇ ਲੋਕ ਪੱਖੀ ਫੈਸਲੇ ਹੀ ਦਿੰਦੀ ਰਹੇਗੀ ਤੇ ਲੋਕਾਂ ਨੂੰ ਰਾਹਤ।